ਪਾਇਦੇ ਦੌਰ ਦੇ ਵਿੱਚ ਜਿੱਥੇ ਔਰਤਾਂ ਮਰਦਾ ਨਾਲੋਂ ਘੱਟ ਨਹੀਂ ਹਨ ਅਤੇ ਕਈ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਔਰਤਾਂ ਕਾਬਜ਼ ਨੇ ਉਸੇ ਦੇ ਚੱਲਦੇ ਵੂਮਨ ਡੇ ਦੇ ਉੱਤੇ ਪੂਰੇ ਦੁਨੀਆ ਦੇ ਵਿੱਚ ਜਿਹੜੇ ਔਰਤਾਂ ਨੂੰ ਉਹਨਾਂ ਦੇ ਸਨਮਾਨ ਵਾਸਤੇ ਅਲੱਗ-ਅਲੱਗ ਉਪਰਾਲੇ ਕੀਤੇ ਜਾ ਰਹੇ ਨੇ ਉੱਥੇ ਹੀ ਅੱਜ ਜਾਗਰਤ ਜੀਵਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਮੈਡਮ ਜੋਤੀ ਚਤਰਸ ਅਤੇ ਸਮੂਹ ਟੀਮ ਮੈਂਬਰਾਂ ਵੱਲੋਂ ਅੱਜ वूमेन डे ਮਨਾਇਆ ਗਿਆ। ਕੀ ਨਾਮ ਆਪਣਾ? ਮੇਰਾ ਨਾਮ ਜੋਤੀ ਚਤਰਾ ਦਾ। ਪਹਿਲਾਂ ਤਾਂ ਮੈਂ ਸਾਰੇ ਦੇਸ਼ovascular ਦੇ ਜਿਹੀਆਂ ਵੀ ਮਹਿਲਾਵਾਂ ਨੂੰ ਅੱਜ वूਮਨ ਡੇ ਤੇ ਬਹੁਤ-ਬਹੁਤ ਮੁਬਾਰਕੀ ਦਿੰਦੀ ਆ। ਜਿਹੜੀਆਂ वूਮਨਸ ਅੱਗੇ ਵਧ ਕੇ ਸਾਰਾ ਕੰਮ ਕਰ ਰਹੀਆਂ ਜਿਸ ਦਾ ਕੋਈ ਗੇਸਟਰੀ ਸਖਸ਼ਾ ਨਹੀਂ। ਉੱਤੇ ਕੜੇ ਬਾਰਡਰ ਤੇ ਖੜੀਆਂ ਲੇਡੀਜ਼ ਜਾਂ ਸਪਾਈ ਹੈ ਜਿਹੜੇ ਸਾਡੇ ਸਪਾਈ ਆ ਜਾਂ ਸਪਾਈ ਭੈਣਾ ਜਿਹੜੀਆਂ ਸਾਡੀਆਂ ਲੇਕਿਨ ਸਾਡੀਆਂ ਬੈਣਾ ਪੁਲਿਸ ਵਿੱਚ ਅਸੀਂ ਉਹਨਾਂ ਨੂੰ ਵੀ ਅੱਜ ਵੂਮਨ ਸਡੇ ਤੇ ਬਹੁਤ ਬਹੁਤ ਬੁਲਾਈ ਦਿੰਦੇ ਆ ਜਾਂ ਉਹਦੇ ਬਟੇ ਅਫੀਸਰ ਸਾਹਿਬ ਉਹਨਾਂ ਨੇ ਵੂਮਨ ਸਡੇ ਤੇ ਸਾਡੀ ਐਚਆ ਜਾਣਦੇ ਕਿ ਉਹ ਜੀਵਨ ਪੈਸੋ ਸੁਸਾਇਟੀ ਵੱਲੋਂ ਮੈਂ ਬਹੁਤ ਬਹੁਤ ਬੁਲਾਈ ਦਿੰਦੀ ਆ ਸਾਡੇ ਮੈਂਬਰ ਸਾਹਿਬਾਨ ਵੀ ਉਹਨਾਂ ਨੂੰ ਬਹੁਤ ਬਹੁਤ ਬੁਲਾਈ ਦਿੰਦੇ ਆ ਕਿ ਅੱਜ ਐਡੀ ਉੱਚੀ ਬਲੰਦੀਆਂ ਤੇ ਪਹੁੰਚੀਆਂ ਹੋਈਆਂ ਜਿਹੜੀਆਂ ਸਾਡੀਆਂ ਸੁਰਸ਼ੀਤਾ ਨੇ ਇਹ ਇੰਡੀਆ ਦੇ ਵਿੱਚ ਉਹਨਾਂ ਨੂੰ ਅੱਜ ਔਮਨ ਸਟੇਰੀਆਂ ਬਹੁਤ ਬਹੁਤ ਕਾਇਆ ਦਿੰਦੀਆਂ ਹੈ ਔਰ ਜਿੱਥੇ ਇੰਨੀ ਉੱਚੀ ਲੈਵਲ ਤੇ ਪਹੁੰਚੀਆਂ ਹੈ ਉਹਨਾਂ ਨੂੰ ਬਧਾਈ ਦਿੰਦੇ ਹਾਂ ਉੱਥੇ ਹੀ ਮੈਂ ਆਪਣੇ ਇੱਕ ਸੈਂਟਰ ਖੋਲਿਆ ਜਿਹੜੀ ਅਸੀਂ ਪੈਣਾ ਘਰ ਦੀ ਕਮਾਈ ਘਰ ਚ ਰੋਟੀ ਕਮਾਣ ਲਈ ਬਾਹਰ ਜਾਂਦੀਆਂ ਤੇ ਫਿਰ ਆ ਕੇ ਭੁੱਖਿਆ ਰਹਿਣੇ ਤੋਂ ਉਹਨਾਂ ਦੀ ਸਲਾਈ ਸੈਂਟਰ ਖੋਲਿਆ ਜਿੱਥੇ ਕਿ ਮੈਂ ਉਹਨਾਂ ਨੂੰ ਅੱਜ ਉਹਨਾਂ ਦੇ ਨਾਲ ਵੀ ਸੈਲੀਬ੍ਰੇਟ ਕੀਤਾ ਔਮਨ ਸਟੇ ਉਹਨਾਂ ਦੀ ਪਹੁੰਚੀ ਰੋ ਦੇ ਬਹੁਤ ਬਹੁਤ ਬਧਾਈ ਦਿੰਦੀ ਹੈ ਤਾਂ ਹੀ ਉਹ ਵੀ ਐਸੈਂਸ ਸੈਲੀਬ੍ਰੇਟ ਕਰਦੇ ਲੈ ਬੱਚਿਆਂ ਉਹਨਾਂ ਬੱਚਿਆਂ ਦੇ ਲਈ ਕੋਈ ਵੀ ਨਹੀਂ ਉਹਨਾਂ ਨੂੰ ਔਰਮਨਸ ਡੇ ਕੋਈ ਨਹੀਂ ਮਨਾਉਂਦਾ ਸੀ ਉਹਨਾਂ ਨੂੰ ਪਤਾ ਹੀ ਨਹੀਂ ਸੀ ਕੀ ਹੁੰਦਾ ਐਕਚੁਅਲੀ ਉਹਨਾਂ ਬੱਚਿਆਂ ਦੇ ਲਈ ਅਸੀਂ ਜੋ ਕੀਤਾ ਸਾਡੀ ਐਨਜੀਓ ਨੇ ਜੋ ਕੀਤਾ ਮੈਂ ਐਨਜੀਓ ਮੈਂਬਰਸ ਨੂੰ ਬਹੁਤ-ਬਹੁਤ ਧੰਨਵਾਦ ਆ ਜਿਹੜੇ ਮੇਰੇ ਨਾਲ ਲੜਖੇ ਮੇਰੇ ਮੇਰੀ ਐਨਜੀਓਸ ਦੇ ਵਿੱਚ ਸਾਰੇ ਲੜਕੀਆਂ ਨੂੰ ਅੱਗੇ ਵਧਣ ਲਈ ਅਸੀਂ ਕੋ ਉਹ ਸਾਹਿਤ ਕਰ ਦਿਆ ਤੂੰ ਮੈਂ ਚਾਹਨੀ ਹੈ ਕਿ ਜਿਹੜੀਆਂ ਲੜਕੀਆਂ ਅੱਜ ਸਿੱਖਦੀਆਂ ਪਈਆਂ ਕੱਲੋਂ ਆਪਣਾ ਵੀ ਕੰਮ ਕਰਨ ਤੇ ਆਪਣੇ ਪੈਰਾਂ ਤੇ ਸਟੈਂਡ ਹੋਣ ਇਸ ਲਈ ਮੈਂ ਉਹਨਾਂ ਨੂੰ ਵੀ ਅੱਗੇ ਵਧਾਣਾ ਚਾਹਨੀ ਆ ਮੈਂ ਆਪਣੇ ਆਫੀਸਰ ਪਹਿਨਾ ਨੂੰ ਜਾਂ ਆਫੀਸਰ ਹੀਰਾਂ ਨੂੰ ਜਾਂ ਜਿਹੜੇ ਮੇਰੇ ਪੁਲਿਸ ਵਿੱਚ ਪਹਿਨਾ ਨੇ ਜਾਂ ਮੇਰੇ ਬਾਰਡਰ ਤੇ ਪਹਿਨਾ ਨੇ ਉਹਨਾਂ ਨੂੰ ਮੈਂ ਇਹੀ ਉਹਨਾਂ ਦੇ ਅੱਗੇ ਰਿਕਵੈਸਟ ਕਰਾਂਗੀ ਕਿ ਜਿਹੜੀ ਮੈਂ ਐਨਜੀਓ ਚਲਾ ਰਹੀ ਆ ਜਿਹੜੀਆਂ ਮੈਂ ਲੇਡੀ ਲੜਕੀਆਂ ਜਿਨ੍ਹਾਂ ਨੂੰ ਮੈਂ ਐਨਜੀਓਸ ਵਿਦਵਾਨਾਂ ਚਾਹੀਆਂ ਉਹ ਮੇਰੀ ਹਰ ਟਾਈਮ ਸਹਾਇਤਾ ਕਰਨ ਮੈਂ ਉਹਨਾਂ ਦੀ ਬਹੁਤ ਬਹੁਤ ਧੰਨਵਾਦੀ ਹੋਵਾਂਗੀ ਔਮਨ ਸਟੇ ਤੇ ਅਸੀਂ ਅੱਜ ਮੈਂ ਆਪਣੀਆਂ ਜਿਹੜੇ ਮੇਰੇ ਮੈਂਬਰ ਸੀ ਉਹਨਾਂ ਨਾਲ ਅੱਜ ਸੈਲੀਬ੍ਰੇਟ ਕੀਤਾ ਇੱਕ ਮੈਂ ਬੱਚਿਆਂ ਦੇ ਨਾਲ ਉੱਥੇ ਸੈਲੀਬ੍ਰੇਟ ਕੀਤਾ ਇੱਕ ਮੈਂ ਆਪਣੀਆਂ ਫਰੈਂਡਸ ਦੇ ਨਾਲ ਅੱਜ ਔਮਨ ਸਟੇ ਤੇ ਦਾ ਬ੍ਰਦਰ ਦਾ ਟਾਪਾ ਦੇ ਵਿੱਚ ਅੱਜ ਅਸੀਂ ਇੱਥੇ ਸੈਲੀਬ੍ਰੇਟ ਕਰਨ ਆਏ ਆਂ ਉਹਨਾਂ ਵੱਲੋਂ ਇੱਥੇ ਆਪਣਾਇਓ ਪੈਣਾਂ ਦੇ ਨਾਲ ਅੱਜ ਵਿੱਚ ਅਸੀਂ ਤੰਬੂਲਾ ਵੀ ਖੇਡਿਆ ਹੈ ਕੀਰ ਦੇ ਇਮਾਨ ਦੇ ਨਾਲ ਅਸੀਂ ਇੱਕ ਸਾਡੇ ਬੰਦੇ ਸੀਗੇ ਇਸ ਮੈਡਮ ਆ ਜਿਹਦੇ ਰਟਾਇਡ ਹੋਣ ਦਾ ਅੱਜ ਬਰਥਡੇ ਆ ਅਸੀਂ ਬਰਥਡੇ ਵੀ ਇੱਥੇ ਉਹਨਾਂ ਦਾ ਸੈਲੀਬ੍ਰੇਟ ਕਰ ਰਹੇ ਆ ਸੋ ਥੈਂਕਸ ਟੂ ਆਲ ਆਲ ਆਫ ਯੂ ਹੈਪੀ ਹੋਮਨਸ